ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਸਾਰਿਆਂ ਦਾ YouTube channel ਦੇ ਉੱਪਰ। ਤੇ ਤੁਸੀਂ ਬਹੁਤ ਮਨਾਂ ਮੂੰਹੀਂ ਪਿਆਰ ਦੇ ਰਹੇ ਹੋ ਤੇ ਅੱਜ ਦੀ ਵੀਡੀਓ 'ਚ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਡੇਅਰੀ ਫਾਰਮ ਨੂੰ ਸ਼ੁਰੂ ਕਰਨ ਬਾਰੇ ਦੱਸ ਸਕੀਏ ਵੀ ਇਹਨੂੰ ਕਿਵੇਂ ਸ਼ੁਰੂ ਕਰਨਾ ਆਪਾਂ ਤੇ ਕੀ ਅੱਗੇ ਵਧਣ ਲਈ ਇਹ 'ਚ ਪ੍ਰੋਸੈਸ ਹੁੰਦਾ ਸਾਰਾ, ਹਨਾ। ਸਾਰਾ ਸ਼ੁਰੂਆਤੀ ਸਟੇਜ ਦੀਆਂ ਕੀ ਕੀ ਦਿੱਕਤਾਂ ਹੁੰਦੀਆਂ, ਮੁਸ਼ਕਲਾਂ ਆਉਂਦੀਆਂ ਤੇ ਇਹਨਾਂ ਚੀਜ਼ਾਂ ਬਾਰੇ ਅੱਜ ਆਪਾਂ ਪੂਰੀ ਵਿਚਾਰ ਚਰਚਾ ਕਰਾਂਗੇ। ਤੇ ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਜੀ। ਹਾਂਜੀ ਬਈ, ਜੇ ਆਪਾਂ ਗੱਲ ਕਰੀਏ ਡੇਅਰੀ ਫਾਰਮ ਨੂੰ ਸ਼ੁਰੂ ਕਿੱਥੋਂ ਕਰੀਏ, ਤੇ ਬਈ ਆਪਣੇ ਆਮ ਹੀ ਘਰਾਂ ਦੇ ਵਿੱਚ ਕੀ ਹੁੰਦਾ ਕਿ ਸਾਡੇ ਪਸ਼ੂ ਕੋਈ ਦੋ ਚਾਰ ਘਰਾਂ ਦੇ ਵਿੱਚ ਰੱਖੇ ਹੁੰਦੇ ਆ। ਜੇ ਉਹਨਾਂ ਦੀ ਆਪਾਂ ਠੀਕ ਢੰਗ ਨਾਲ ਜਦੋਂ ਮੇਨਟੇਨੈਂਸ ਕਰਨ ਲੱਗ ਪਵਾਂਗੇ ਤਾਂ ਡੇਅਰੀ ਫਾਰਮ ਆਪਣਾ ਉਦੋਂ ਤੋਂ ਹੀ ਸ਼ੁਰੂ ਆ। ਇਹ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਬਹੁਤ ਵੱਡੇ ਵੱਡੇ ਸ਼ੈੱਡ ਬਣਾ ਕੇ ਤੇ ਜਾਂ ਬਹੁਤ ਜਗ੍ਹਾ ਰੋਕ ਕੇ, ਪੈਸਾ ਬੇਫਾਲਤੂ ਇਨਵੈਸਟ ਕਰਕੇ ਤੇ ਫੇਰ ਆਪਾਂ ਡੇਅਰੀ ਫਾਰਮ ਚਲਾਉਣਾ। ਨਹੀਂ, ਇਹੋ ਜਿਹਾ ਕੁਛ ਨਹੀਂ ਹੁੰਦਾ। ਤੁਸੀਂ ਸਭ ਤੋਂ ਪਹਿਲਾਂ ਡੇਅਰੀ ਫਾਰਮ ਚਲਾਉਣ ਤੋਂ ਪਹਿਲਾਂ ਤਾਂ ਆਪਦੇ ਦੁੱਧ ਨੂੰ ਜਿੱਥੇ ਪਾਉਣਾ ਉਹਦੇ ਬਾਰੇ ਸੋਚੋ ਵੀ ਕਿੱਥੇ ਤੁਹਾਡੇ ਚੰਗੇ ਪੈਸੇ ਵੱਟੇ ਜਾਣਗੇ ਦੁੱਧ ਦੇ, ਵੀ ਜਿੱਥੇ ਤੁਸੀਂ ਮੁਨਾਫੇ 'ਚ ਰਹੋ। ਤੇ ਬਾਕੀ ਰਹੀ ਗੱਲ ਡੇਅਰੀ ਫਾਰਮ ਨੂੰ ਸਟਾਰਟ ਕਰਨ ਦੀ, ਉਹ ਜਿਵੇਂ ਤੁਹਾਨੂੰ ਦੱਸਿਆ ਵੀ ਤੁਸੀਂ ਦੋ ਪਸ਼ੂਆਂ ਤੋਂ, ਚਾਰਾਂ ਤੋਂ, ਛੀਆਂ ਤੋਂ, ਜਿੰਨਿਆਂ ਤੋਂ ਮਰਜ਼ੀ ਸ਼ੁਰੂ ਕਰ ਸਕਦੇ ਹੋ। ਚੰਗੇ ਆ ਚਾਹੇ ਮਾੜੇ ਆ, ਜਿਵੇਂ ਦੇ ਵੀ ਦੁੱਧ ਵਾਲੇ ਹੈਗੇ ਉਹਨਾਂ ਤੋਂ ਸ਼ੁਰੂ ਕਰ ਸਕਦੇ ਹੋ। ਇਹ 'ਚ ਇਹ ਨਹੀਂ ਕੋਈ ਹੈਗਾ ਕਿ ਵੀ ਅਸੀਂ ਹੁਣ ਕਈ ਵੀਰਾਂ ਦੇ ਮੈਨੂੰ ਫੋਨ ਆਉਂਦੇ ਆ ਕਿ ਬਾਈ ਡੇਅਰੀ ਫਾਰਮ ਸਟਾਰਟ ਕਰਨਾ, ਅੱਛਾ ਬਾਈ ਤੁਹਾਡੇ ਕੋਲੇ ਕਿੰਨੇ ਪਸ਼ੂ ਆ? ਸਾਡੇ ਕੋਲੇ ਯਾਰ ਚਾਰ ਕੁ ਪਸ਼ੂ ਹੈਗੇ ਆ, ਤਿੰਨ ਕੁ ਮੱਝਾਂ ਹੈਗੀਆਂ, ਇੱਕ ਗਾਂ ਹੈਗੀ ਆ, ਪਰ ਉਹ ਕਿਸੇ ਕੰਮ ਦੀਆਂ ਨਹੀਂ। ਇਹੋ ਜਿਹਾ ਵੀਰੇ ਕੁਛ ਨਹੀਂ ਹੁੰਦਾ ਵੀ ਕੋਈ ਕੰਮ ਦਾ ਨਹੀਂ ਹੁੰਦਾ ਪਸ਼ੂ। ਜੇ ਉਹਦੀ ਆਪਾਂ ਸਹੀ ਸਾਂਭ ਸੰਭਾਲ ਕਰਨੀ ਸ਼ੁਰੂ ਕਰਾਂਗੇ ਤਾਂ ਉਹੀ ਸਹੀ ਕੰਮ ਦੇ ਹੋ ਜਾਣਗੇ। ਤੇ ਹੋਰ ਜਿਹੜੀਆਂ ਤੁਸੀਂ ਲੈ ਕੇ ਆਉਂਗੇ, ਉਹ ਕਹਿਣਗੇ ਵੀ ਉਹਨਾਂ ਨੂੰ ਕਿਹੜਾ ਫੁੱਲ ਲੱਗੇ ਹੋਣੇ, ਦੇਣਾ ਉਹਨਾਂ ਨੇ ਵੀ ਦੁੱਧ, ਉਹੀ ਪੱਠਾ ਚਾਰਾ ਉਹਨਾਂ ਨੇ ਖਾਣਾ, ਉਹੀ ਜਿਹੜੀਆਂ ਨਵੀਆਂ ਲੈ ਕੇ ਆਉਂਗੇ ਉਹ ਖਾਣਗੀਆਂ, ਜਿਹੜੀਆਂ ਤੁਹਾਡੇ ਘਰੇ ਖੜ੍ਹੀਆਂ ਹੋਈਆਂ ਉਹੀ ਉਹਨਾਂ ਨੇ ਖਾਣਾ। ਜੇ ਕੋਈ ਪਸ਼ੂ ਖਰਾਬ ਹੋਇਆ ਖੜ੍ਹਾ, ਘਰੇ ਖੜ੍ਹੇ ਆ ਜਿਹੜੇ, ਤੇ ਜਿਹੜਾ ਤੁਸੀਂ ਨਵਾਂ ਲਿਆਉਂਗੇ ਉਹਦਾ ਵੀ ਕੀ ਪਤਾ ਕਿਹੋ ਜਿਹਾ ਨਿਕਲਣਾ, ਹਨਾ। ਤੇ ਉਹਨੂੰ ਸੈੱਟ ਕਰਨ ਬਾਰੇ ਹੀ ਸੋਚੋ ਵੀ ਉਹਨੂੰ ਕਿਵੇਂ ਸਹੀ ਕਰਨਾ, ਜਿਹੜੀ ਵੀ ਉਹਦੀ ਕੋਈ ਪ੍ਰੋਬਲਮ ਹੈਗੀ ਉਹਨੂੰ ਸਹੀ ਕਰੋ ਪਹਿਲਾਂ ਤਾਂ। ਤੇ ਰਹੀ ਗੱਲ ਸ਼ੁਰੂ ਕਰਨ ਦੀ, ਤੇ ਵੀ ਦੋਵਾਂ ਤੋਂ, ਚਾਰਾਂ ਤੋਂ, ਛੀਆਂ ਤੋਂ, ਜਿੰਨੇ ਵੀ ਪਸ਼ੂਆਂ ਤੋਂ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਕਰ ਸਕਦੇ ਹੋ। ਪਰ ਇੱਕ ਗੱਲ ਜ਼ਰੂਰ ਹੈਗੀ ਆ ਕਿ ਜ਼ਿਆਦਾ ਤਕੜੇ ਸ਼ੈੱਡ ਪਾਉਣ 'ਤੇ ਖਰਚਾ ਨਾ ਕਰੋ, ਉਹਦੇ ਨਾਲੋਂ ਤਾਂ ਪਸ਼ੂ ਲੈ ਕੇ ਆਓ ਤੁਸੀਂ ਜਿਨ੍ਹਾਂ ਤੋਂ ਤੁਹਾਨੂੰ ਕਮਾਈ ਆਉਣੀ ਆ।
ਜਿਹੜੇ ਤੁਹਾਡੀ ਕਮਾਈ ਦਾ ਸਾਧਨ ਬਣਨਗੇ, ਜਿਨ੍ਹਾਂ ਤੋਂ ਅੱਗੇ ਵੱਲ ਨੂੰ ਤੁਹਾਡੇ ਫਾਰਮ ਨੇ ਵਧਣਾ। ਸਾਰਿਆਂ ਤੋਂ ਪਹਿਲਾਂ ਜ਼ਿਆਦਾ ਜ਼ਰੂਰੀ ਹੈਗੇ ਪਸ਼ੂ ਸਾਡੇ ਕੋਲੇ ਹੋਣੇ। ਤੇ ਸ਼ੈੱਡਾਂ ਦੀ ਸਾਨੂੰ ਕੋਈ ਬਾਹਲੇ ਵੱਡਿਆਂ ਦੀ ਜ਼ਰੂਰਤ ਨਹੀਂ ਹੈਗੀ ਗੀ। ਜੇ ਤੁਹਾਡੇ ਅੱਗੇ ਪਹਿਲਾਂ ਕੋਈ ਘਰੇ ਬਰਾਂਡਾ ਹੈਗਾ ਪਸ਼ੂਆਂ ਵਾਲਾ, ਉਹਦੀ ਕੋਈ ਮਾੜੀ ਮੋਟੀ ਰਿਪੇਅਰ ਕਰਾਉਣ ਵਾਲੀ ਆ ਜਾਂ ਕੋਈ ਖੁਰਲੀਆਂ ਦੀ ਰਿਪੇਅਰ ਕਰਵਾਉਣ ਵਾਲੀ ਆ, ਉਹਨਾਂ ਨੂੰ ਪਾਣੀ ਪੀਣ ਦਾ ਪ੍ਰਬੰਧ ਕਰ ਦਿਓ ਵਧੀਆ ਸੁਚੱਜੇ ਢੰਗ ਨਾਲ। ਤੇ ਇਹਨਾਂ ਚੀਜ਼ਾਂ ਨਾਲ ਹੀ ਜਿਹੜਾ ਤੁਸੀਂ ਡੇਅਰੀ ਫਾਰਮ ਦੀ ਆਪਦੇ ਦੀ ਸ਼ੁਰੂਆਤ ਕਰ ਸਕਦੇ ਹੋ। ਇਹਦੇ 'ਚ ਕੀ ਹੈਗਾ, ਪਹਿਲਾਂ ਤਾਂ ਆਪਾਂ ਕੋਈ 2-4 ਸਾਲ ਤਮਾਸ਼ਾ ਦੇਖਣਾ, ਪੂਰਾ ਹਿਸਾਬ ਕਿਤਾਬ ਰੱਖੋ ਕਿ ਤੁਸੀਂ ਇਹਨਾਂ ਨੂੰ ਖਾਈ ਜਾਂਦੇ ਹੋ ਕਿ ਇਹ ਤੁਹਾਨੂੰ ਖਾਈ ਜਾਂਦੀਆਂ। ਕਈ ਵਾਰੀ ਕੀ ਹੁੰਦਾ ਕਿ ਅਸੀਂ ਹਿਸਾਬ ਕਿਤਾਬ ਲਾਉਂਦੇ ਨਹੀਂ ਜੀ। ਹੁਣ ਬਾਈ ਗੱਲ ਇਉਂ ਆ ਵੀ ਮੱਝ ਤਾਂ 10 ਕਿੱਲੋ ਦੁੱਧ ਵਾਲੀ ਵੀ ਨਹੀਂ ਮਾੜੀ ਹੈਗੀ ਗੀ। ਜੇ ਮੱਝ 10 ਕਿੱਲੋ ਦੁੱਧ ਦਿੰਦੀ ਆ ਤੇ ਉਹਦਾ 70 ਰੁਪਈਆਂ ਦੇ ਹਿਸਾਬ 'ਤੇ ਵੀ ਸ਼ਾਮ ਤੱਕ ਨੂੰ ਦੁੱਧ ਬਣ ਗਿਆ 700 ਰੁਪਈਏ ਦਾ। ਜਿਹੜਾ ਉਹਨੂੰ ਤੁਸੀਂ ਦਾਣਾ ਪਾਇਆ, ਮੰਨ ਕੇ ਚੱਲੋ ਤੁਸੀਂ ਉਹਨੂੰ 4 ਕਿੱਲੋ ਦਾਣਾ ਪਾ ਤਾ। 10 ਕਿੱਲੋ ਵਾਲੀ ਮੱਝ ਨੂੰ ਵੈਸੇ 4 ਕਿੱਲੋ ਦਾਣਾ ਬਹੁਤ ਹੁੰਦਾ। 4 ਕਿੱਲੋ ਦਾਣਾ ਪਾ ਤਾ, 30 ਰੁਪਈਏ ਵੀ ਆਪਾਂ ਮੰਨ ਕੇ ਚੱਲੀਏ ਤਾਂ 120 ਰੁਪਈਆਂ ਦਾ ਦਾਣਾ ਪਾ ਤਾ। 4 ਕਿੱਲੋ ਉਹਨਾਂ ਨੂੰ ਤੂੜੀ ਪਾ ਤੀ ਤੁਸੀਂ, ਤੇ ਕਿੰਨੇ ਦੇ ਹੋ ਗਏ ਵੀ ਮੰਨ ਕੇ ਚੱਲੋ 16 ਕੁ ਰੁਪਈਆਂ ਦੀ ਜਿਹੜੀ ਤੂੜੀ ਹੋ ਗਈ ਤੇ 120 ਰੁਪਈਆਂ ਦਾ ਦਾਣਾ ਹੋ ਗਿਆ। ਤੇ ਨਾਲ ਤੁਸੀਂ ਮੰਨ ਲਓ ਵੀ ਉਹਨੂੰ 20 ਕੁ ਕਿੱਲੋ ਪੱਠੇ ਪਾ ਤੇ, ਤੇ ਜਾਣੀ ਦੀ ਕਿ 60 ਕੁ ਰੁਪਈਆਂ ਦੇ ਪੱਠੇ ਹੋ ਗਏ। ਵੀ ਕੁੱਲ ਮਿਲਾ ਕੇ ਤੁਹਾਡਾ ਖਰਚਾ ਆਇਆ 200 ਰੁਪਈਆ ਤੇ ਦੁੱਧ ਦਿੱਤਾ ਉਹਨੇ ਤੁਹਾਨੂੰ 700 ਦਾ, ਤੇ 500 ਰੁਪਈਆ ਬਚਤ ਹੈਗੀ ਹੈ ਇਸ ਚੀਜ਼ ਦੇ ਵਿੱਚ। ਚਲੋ ਜੇ ਜਾਂ ਉਹਦਾ ਜਦੋਂ ਡਰਾਈ ਟਾਈਮ ਆਊਗਾ, ਜਦੋਂ ਉਹ ਦੁੱਧੋਂ ਭੱਜੂਗੀ ਤੇ ਉਹ ਜਾਂ ਉਹਦਾ ਦਾਣਾ ਪਾਣੀ ਵੀ ਘੱਟ ਜਾਣਾ ਥੋੜ੍ਹਾ ਜਿਹਾ। ਚਲੋ 2 ਮਹੀਨੇ ਕੋਈ ਸਾਂਭ ਸੰਭਾਲ ਵੀ ਕਰਨੀ ਪੈ ਜੂਗੀ ਪਸ਼ੂ ਦੀ, ਉਹ ਜਾਂ ਉਹਨੇ ਪਹਿਲਾਂ ਤੁਹਾਨੂੰ ਬਹੁਤ ਕੁਝ ਦੇ ਵੀ ਦਿੱਤਾ ਹੁੰਦਾ ਹੈ ਨਾ। ਜੇ ਜ਼ਿਆਦਾ ਦੁੱਧ ਵਾਲੀ ਹੋਊਗੀ, ਉਹਨੂੰ ਜ਼ਿਆਦਾ ਪਾਉਣਾ ਪਊਗਾ ਉਹ ਜਾਂ। ਚਲੋ ਬਾਅਦ ਦੀਆਂ ਗੱਲਾਂ, ਹੌਲੀ ਹੌਲੀ ਤੁਸੀਂ ਬਰੀਡ 'ਤੇ ਕੰਮ ਕਰੋਗੇ, ਨਸਲ ਸੁਧਰੂਗੀ, ਘਰ ਦੇ ਪਸ਼ੂ ਤਿਆਰ ਹੋਣਗੇ, ਤਾਂ ਜਾ ਕੇ ਕਿਤੇ ਗੱਲ ਨੇ ਰਿੜ੍ਹਨਾ। ਤੇ ਗੱਲ ਨੂੰ ਚੱਲਣ ਦੇ ਵਿੱਚ, ਕੰਮ ਨੂੰ ਚੱਲਣ ਦੇ ਵਿੱਚ ਘੱਟੋ ਘੱਟ ਵੀ ਬਾਹਲੇ ਨਹੀਂ ਤਾਂ 4 ਤੋਂ 5 ਸਾਲ ਤਾਂ ਤੁਸੀਂ ਪੱਕੇ ਮੰਨ ਕੇ ਆਓ। ਪਹਿਲਾਂ ਜਿਵੇਂ ਮੈਂ ਤੁਹਾਨੂੰ ਕਿਹਾ ਵੀ 2-3 ਸਾਲ ਤਾਂ ਤੁਸੀਂ ਰੰਗ ਤਮਾਸ਼ਾ ਦੇਖਣਾ। ਗਾਵਾਂ ਦੇ ਵਿੱਚ ਇਹ ਹੈਗਾ, ਜੇ ਤੁਸੀਂ ਗਾਵਾਂ ਰੱਖਣੀਆਂ ਚਾਹੁੰਦੇ ਹੋ ਤਾਂ ਤੁਹਾਡਾ ਜਿਹੜਾ ਬਰੀਡ 'ਤੇ ਜੇ ਤੁਸੀਂ ਕੰਮ ਕਰਨਾ ਤਾਂ ਛੇਤੀ ਇੰਪਰੂਵਮੈਂਟ ਹੋਊਗੀ, ਕਿਉਂਕਿ ਜੇ 15 ਕਿੱਲੋ ਵਾਲੀ ਗਾਂ ਨੂੰ ਵੀ ਚੰਗਾ ਟੀਕਾ ਲਵਾ ਦਈਏ ਤੇ ਉਹਦੀ ਸਿੱਧੀ ਗਾਂ ਜਿਹੜੀ ਵੱਛੀ ਆ ਉਹ 25-30 ਕਿੱਲੋ ਵਾਲੀ ਆ ਜਾਂਦੀ ਹੈ। ਤੇ ਜੇ ਮੱਝ ਦੀ ਆਪਾਂ ਗੱਲ ਕਰੀਏ ਤੇ 10 ਕਿੱਲੋ ਵਾਲੀ ਨੂੰ ਚੰਗਾ ਵੀ ਟੀਕਾ ਲਵਾ ਦਿਆਂਗੇ ਤੇ ਜਿਹੜਾ ਉਹਦੀ ਗਾਂ ਕੱਟੀ ਹੋਊਗੀ ਤੇ ਉਹ ਜ਼ਿਆਦਾ ਨਹੀਂ ਕਰ ਸਕਦੀ, ਇਹੀ ਆ ਵੀ 12-13 ਕਿੱਲੋ 'ਤੇ ਆ ਜੂਗੀ।
ਰਹੀ ਗੱਲ ਸਾਂਭ ਸੰਭਾਲ ਦੀ, ਜੇ ਸਾਂਭ ਸੰਭਾਲ ਚੰਗੀ ਹੋਊਗੀ, ਮੈਂ ਤਾਂ ਇਹ ਮੰਨਦਾ ਵੀ ਜੇਕਰ 10 ਮਹੀਨਿਆਂ ਤੋਂ ਲੈ ਕੇ ਤੇ 15 ਮਹੀਨਿਆਂ ਦੇ ਵਿੱਚ ਵਿੱਚ ਤੁਹਾਡੀ ਵੱਛੀ ਨਵੇਂ ਦੁੱਧ ਨਹੀਂ ਹੁੰਦੀ ਤੇ ਤੁਹਾਡੀ ਸੰਭਾਲ ਬੇਕਾਰ ਆ ਜਮਾਂ। ਤੇ ਜਿਹੜੀ ਕੱਟੀ ਆ 18 ਮਹੀਨਿਆਂ ਤੋਂ ਲੈ ਕੇ ਜੇ 24 ਮਹੀਨਿਆਂ ਦੇ ਵਿੱਚ ਵਿੱਚ ਨਹੀਂ ਨਵੇਂ ਦੁੱਧ ਹੁੰਦੀ ਤਾਂ ਉਹਦੀ ਸੰਭਾਲ ਤੁਹਾਡੀ ਬੇਕਾਰ ਆ। ਸਾਂਭ ਸੰਭਾਲ ਵੱਲ ਜ਼ਿਆਦਾ ਧਿਆਨ ਦੇਈਏ, ਨਾ ਕਿ ਜ਼ਿਆਦਾ ਪੈਸੇ ਖਰਚਣ ਨਾਲ ਨਾ ਤਾਂ ਕੋਈ ਚੰਗਾ ਜਾਨਵਰ ਮਿਲਦਾ, ਨਾ ਕੋਈ ਬਾਹਲੇ ਸ਼ੈੱਡ ਪਾਉਣ ਨਾਲ ਕਮਾਈ ਆਉਣੀ ਆ। ਕਮਾਈ ਦਾ ਸਾਧਨ ਇਹੀ ਆ ਵੀ ਪਹਿਲਾਂ ਆਪਦੇ ਪਸ਼ੂ ਧਨ ਨੂੰ ਜੋੜੋ ਤੁਸੀਂ। ਸੋ ਵੀਰੇ, ਆਪਣੀਆਂ ਵੀਡੀਓ ਅਲੱਗ-ਅਲੱਗ ਆਪਾਂ ਸਾਰੇ ਟੌਪਿਕਾਂ 'ਤੇ ਪਾਵਾਂਗੇ ਤੇ ਇੱਕ ਦਿਨ ਤੁਹਾਨੂੰ ਮੈਂ ਆਪਣੇ ਫਾਰਮ ਦਾ ਵੀ ਦੱਸੂੰਗਾ ਵੀ ਆਪਾਂ ਕਿੰਨੇ ਕੁ ਪਸ਼ੂਆਂ ਤੋਂ ਸ਼ੁਰੂ ਕੀਤਾ ਸੀ ਤੇ ਕਿਵੇਂ ਸ਼ੁਰੂਆਤ ਕੀਤੀ ਸੀ, ਸਾਰੀ ਗੱਲ। ਰਹੀ ਗੱਲ ਗਾਵਾਂ ਮੱਝਾਂ ਦੀ, ਵੀ ਗਾਵਾਂ ਰੱਖੀਏ ਕਿ ਮੱਝਾਂ ਰੱਖੀਏ, ਇਹ ਆਮ ਬਹੁਤ ਜ਼ਿਆਦਾ ਸਵਾਲ ਹੁੰਦਾ। ਤੇ ਇਹਦੇ ਵਿੱਚ ਇਹ ਹੈਗਾ, ਜੇ ਤਾਂ ਤੁਹਾਡੇ ਕੋਲੇ ਤੁਸੀਂ ਖੁੱਲ੍ਹਾ ਡੁੱਲ੍ਹਾ ਵਾਤਾਵਰਨ ਦੇ ਸਕਦੇ ਹੋ ਤੇ ਗਾਵਾਂ ਨੂੰ ਹੱਥ ਪਾ ਲਓ, ਤੇ ਨਹੀਂ ਤਾਂ ਜਿਹੜੀਆਂ ਮੱਝਾਂ, ਮੱਝਾਂ ਠੀਕ ਆ। ਥੋੜ੍ਹੀ ਜਿਹੀ ਇੱਕ ਵਾਰੀ ਲਿਆਉਣ ਦੇ ਵਿੱਚ ਜ਼ਰੂਰ ਦਿੱਕਤ ਆਉਂਦੀ ਹੈ ਵੀ ਕੋਈ ਜਿਵੇਂ ਗਾਂ ਚੰਗੀ 70-80 ਹਜ਼ਾਰ ਰੁਪਈਏ ਦੀ ਮਿਲ ਜਾਂਦੀ ਹੈ ਤੇ ਮੱਝ ਘੱਟੋ ਘੱਟ 1.25 ਲੱਖ ਦੇ ਆਸੇ-ਪਾਸੇ ਮਿਲੂਗੀ ਚੰਗੀ। ਪਰ ਬਾਅਦ 'ਚ ਕੀ ਹੈਗਾ, ਜੇ ਖੁੱਲ੍ਹਾ ਡੁੱਲ੍ਹਾ ਵਾਤਾਵਰਨ ਨਹੀਂ ਦੇ ਸਕਦੇ ਤੁਸੀਂ ਤਾਂ ਉਹਦੇ 'ਚ ਕੀ ਹੋਊਗਾ ਕਿ ਪਸ਼ੂ ਬਿਮਾਰ ਜ਼ਿਆਦਾ ਰਹਿਣ ਲੱਗ ਪੈਂਦੇ ਆ। ਖਾਸ ਕਰਕੇ HF ਗਾਵਾਂ ਨੂੰ ਇਹ ਜ਼ਿਆਦਾ ਦਿੱਕਤ ਆਉਂਦੀ ਆ ਵੀ ਪਸ਼ੂ ਬਿਮਾਰ ਜ਼ਿਆਦਾ ਰਹਿਣ ਲੱਗ ਪੈਂਦਾ। ਉਹੀ ਤੁਸੀਂ ਦਵਾਈਆਂ 'ਤੇ ਘਰ ਪੱਟੀ ਜਾਓਗੇ, ਤੁਹਾਨੂੰ ਬਚਤ ਨਹੀਂ ਹੋਣੀ ਗੀ। ਪਹਿਲੀ ਗੱਲ, ਕਈ ਵਾਰੀ ਤਾਂ ਪਸ਼ੂ ਦਾ ਵੀ ਨੁਕਸਾਨ ਹੋ ਜਾਂਦਾ। HF ਗਾਂ ਨੂੰ ਤਾਂ ਹੱਥ ਪਾਓ ਜੇ ਖੁੱਲ੍ਹਾ ਡੁੱਲ੍ਹਾ ਵਾਤਾਵਰਨ ਦੇ ਸਕਦੇ ਹੋ, ਤੇ ਨਹੀਂ ਤਾਂ ਮੱਝਾਂ ਠੀਕ ਆ, ਮੱਝਾਂ 'ਤੇ ਕੰਮ ਕਰ ਲਓ ਵਧੀਆ। ਆਪਣੀ ਇੱਥੋਂ ਦੀ ਪੈਦਾਇਸ਼ ਆ, ਕੋਈ ਉਹਨਾਂ ਨੂੰ ਗਰਮੀ ਜਾਂ ਸਰਦੀ ਨਾਲ ਕੋਈ ਜ਼ਿਆਦਾ ਦਿੱਕਤ ਨਹੀਂ ਹੈਗੀ। ਤੇ ਇਹ ਰਹੀ ਗੱਲ ਮੱਝਾਂ ਜਾਂ ਗਾਵਾਂ ਰੱਖੀਏ ਇਹਨਾਂ ਦੀ, ਕਿਉਂਕਿ ਸੰਭਾਲਣਾ ਤਾਂ ਦੋਨਾਂ ਨੂੰ ਪੈਣਾ। ਹਾਂ, ਥੋੜ੍ਹੀ ਜਿਹੀ ਮੱਝਾਂ ਦੇ ਵਿੱਚ ਜਿਹੜੀ ਨਾ ਉਹ ਇਹ ਆ ਵੀ ਚੁਆਈ ਵੀ ਹੱਥੀਂ ਕਰਨੀ ਪਊਗੀ, ਗਾਵਾਂ ਨੂੰ ਤੁਸੀਂ ਮਸ਼ੀਨ ਨਾਲ ਚੁਆਈ ਕਰ ਸਕਦੇ ਹੋ, ਹੈ ਨਾ। ਤੇ ਇੱਕ ਇਹ ਗਾਵਾਂ ਦਾ ਫਾਇਦਾ ਹੈਗਾ ਕਿ ਗਾਂ ਜਿਹੜੀ ਉਹ 2 ਸਾਲਾਂ ਦੇ ਅੰਦਰ ਅੰਦਰ ਨਾਰ ਰਲ ਜਾਂਦੀ ਹੈ ਤੇ ਮੱਝ ਘੱਟੋ ਘੱਟ 3 ਸਾਲਾਂ ਦੀ, ਕਿਉਂਕਿ ਵੱਛੀ ਦੀ ਜੇ ਚੰਗੀ ਸਾਂਭ ਸੰਭਾਲ ਕਰੀਏ ਤੇ 10 ਮਹੀਨਿਆਂ ਤੋਂ ਲੈ ਕੇ ਤੇ 14-15 ਮਹੀਨਿਆਂ ਤੱਕ ਵੱਛੀ ਨਵੇਂ ਦੁੱਧ ਹੋ ਜਾਂਦੀ ਆ। ਫਿਰ ਇੱਕ ਮਹੀਨਾ ਸੂਣ ਦਾ ਘੱਟ ਆ, ਉਹਨੇ 9 ਮਹੀਨਿਆਂ ਤੋਂ ਸੂ ਪੈਣਾ, ਉਹਨੇ 10 ਤੋਂ। ਤੇ ਜਿਹੜੀ ਕੱਟੀ ਜਾਂ ਝੋਟੀ ਆ, ਉਹ ਘੱਟੋ ਘੱਟ ਵੀ 18 ਮਹੀਨਿਆਂ ਦੇ ਲਗਭਗ, 18 ਤੋਂ 24 ਦੇ ਵਿੱਚ ਵਿੱਚ ਜੇ ਬਣਦੀ ਹੈ, ਨਵੇਂ ਦੁੱਧ ਹੁੰਦੀ ਆ। ਚਲੋ ਕਈ ਵਾਰੀ ਕੋਈ ਪਸ਼ੂ ਹੁੰਦਾ 100 ਮਗਰ ਕੋਈ ਦੋ ਜਿਹੜੇ ਇੱਦੂੰ ਪਹਿਲਾਂ ਵੀ ਬਣ ਸਕਦੇ ਆ, ਪਰ ਨਹੀਂ, ਆਪਾਂ ਵੀ ਬਹੁਤ ਸਾਂਭ ਸੰਭਾਲ ਕਰ ਕਰਕੇ ਵੇਖ ਲਈ ਆ ਵੀ 18 ਕੁ ਮਹੀਨੇ ਤਾਂ ਉਮਰ ਦੇ ਹੋ ਹੀ ਜਾਂਦੇ ਆ ਜਦੋਂ ਨੂੰ ਪਸ਼ੂ ਕੱਟੀ ਜਾਂ ਝੋਟੀ ਬਣਦੀ ਆ। ਤੇ ਇਹ ਥੋੜ੍ਹਾ ਜਿਹਾ ਗੈਪ ਹੈਗਾ ਇੱਕ ਸਾਲ ਕੁ ਦਾ, ਤੇ ਪਰ ਜਦੋਂ ਤੁਸੀਂ ਕੰਮ ਕਰ ਲਓਗੇ ਇੱਕ ਸਾਲ ਤਾਂ ਉਹ ਜਿਵੇਂ ਕਹਿੰਦੇ ਹੁੰਦੇ ਵੀ ਵਹਿੰਦਾ ਟੱਪ ਜਾਂਦਾ ਬੰਦੇ ਨੂੰ।
ਹਾਂ, ਜੇ ਤੁਸੀਂ ਪਸ਼ੂਆਂ 'ਤੇ ਕੰਮ ਕਰਨਾ ਵੀਰੇ, ਪਸ਼ੂਆਂ ਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇੰਨਾ ਜ਼ਰੂਰ ਸੋਚੋ ਵੀ ਤੁਸੀਂ ਟੋਟਲ ਕਿੰਨੇ ਕੁ ਪਸ਼ੂ ਆਪਦੀ ਲਿਆਉਣ ਦੇ ਵਿੱਚ ਤੁਹਾਡੇ ਵਿੱਚ ਪਹੁੰਚ ਆ। ਜੇ ਤੁਹਾਡੇ ਵਿੱਚ ਪੰਜ ਮੱਝਾਂ ਖਰੀਦਣ ਦੀ ਪਹੁੰਚ ਆ, ਤਾਂ ਪਹਿਲਾਂ ਸਿਰਫ ਤਿੰਨ ਖਰੀਦੋ। ਜਦੋਂ ਉਹ ਤਿੰਨ ਨਵੇਂ ਦੁੱਧ ਹੋ ਜਾਣਗੀਆਂ, ਉਸ ਤੋਂ ਬਾਅਦ ਦੋ ਮੱਝਾਂ ਖਰੀਦੋ। ਇਵੇਂ ਗਾਵਾਂ ਦਾ ਕਰੋ, ਜੇ ਪੰਜ ਗਾਵਾਂ ਲੈ ਕੇ ਆਉਣੀਆਂ ਤਾਂ ਤਿੰਨ ਗਾਵਾਂ ਪਹਿਲਾਂ ਖਰੀਦੋ, ਜਦੋਂ ਉਹ ਤਿੰਨੇ ਨਵੇਂ ਦੁੱਧ ਕਰਵਾ ਦਿਓਗੇ, ਉਸ ਤੋਂ ਬਾਅਦ ਦੋ ਗਾਵਾਂ ਲੈ ਕੇ ਆਓ। ਕਿਉਂਕਿ ਇਹਦੇ ਪਿੱਛੇ ਇੱਕ ਬਹੁਤ ਵੱਡਾ ਲੌਜਿਕ ਹੈਗਾ। ਥੋੜ੍ਹੇ ਪਸ਼ੂ ਹੋਣਗੇ, ਸਾਂਭ ਸੰਭਾਲ ਚੰਗੀ ਕਰੋਗੇ, ਉਹ ਤਾਂ ਦੁਬਾਰਾ ਦੂਜਾ ਸੂਆ ਛੇਤੀ ਲੈ ਲਓਗੇ। ਇੱਕ ਇਹ ਇਕੱਠੀਆਂ ਪੰਜ ਲਿਆਂਦੀਆਂ, ਆਪਣੇ ਘਰਾਂ 'ਚ ਕਿਹਦਾ ਹੱਥ ਉਵੇਂ ਟਿਕਿਆ ਹੁੰਦਾ, ਇਕੱਠੀਆਂ ਪੰਜਾਂ ਦਾ ਦੁੱਧ ਪਈ ਜਾਣਾ, ਤੁਸੀਂ ਉਹ ਖਰਚਾ ਕਰੀ ਜਾਣਾ। ਫਿਰ ਇਕੱਠੀਆਂ ਹੀ ਜਾ ਕੇ ਪੰਜੇ ਦੁੱਧੋਂ ਭੱਜ ਜਾਣਗੀਆਂ, ਖਵਾਉਣਾ ਉਹਨਾਂ ਨੂੰ ਫਿਰ ਵੀ ਪੈਣਾ, ਉੱਥੇ ਜਾ ਕੇ ਦਿੱਕਤ ਆ ਜਾਊਗੀ। ਜੇ ਤਿੰਨ ਪਹਿਲਾਂ ਲਿਆਂਦੀਆਂ ਹੋਣਗੀਆਂ, ਚਲ ਜਦੋਂ ਨੂੰ ਉਹ ਨਵੇਂ ਦੁੱਧ ਹੋ ਗਈਆਂ, ਉਦੋਂ ਬਾਅਦ ਦੋ ਮੱਝਾਂ ਸੱਜਰ ਹੋਰ ਲਿਆਂਦੀਆਂ ਤੇ ਉਹ ਨਵੇਂ ਦੁੱਧ ਹੋਈਆਂ ਹੋਣਗੀਆਂ, ਜਦੋਂ ਨੂੰ ਜਿਹੜੀਆਂ ਬਾਅਦ 'ਚ ਦੋ ਸੱਜਰ ਮੱਝਾਂ ਨਾਲ ਲਿਆਉਂਗੇ, ਉਹਨਾਂ ਦੇ ਭੱਜਣ ਭੁੱਜਣ ਦਾ ਟਾਈਮ ਹੋਣਾ, ਉਹਨੂੰ ਪਹਿਲੀਆਂ ਤਿੰਨ ਸੂ ਪੈਣਗੀਆਂ, ਜਿਹਦੇ ਨਾਲ ਕਿ ਤੁਹਾਡਾ ਸਰਕਲ ਆ ਜਿਹੜਾ ਬਹੁਤ ਵਧੀਆ ਚੱਲਦਾ ਰਹੂਗਾ। ਇਕੱਠੇ ਪਸ਼ੂ ਕਦੇ ਵੀ ਨਾ ਲੈ ਕੇ ਆਓ। ਤੁਸੀਂ ਚਾਰ ਲਿਆਉਣੇ, ਤੁਸੀਂ ਛੇ ਲਿਆਉਣੇ, ਤੁਸੀਂ 10 ਲਿਆਉਣੇ ਆ, ਉਦੋਂ ਅੱਧੇ ਪਸ਼ੂ ਪਹਿਲਾਂ ਲੈ ਕੇ ਆਓ ਤੇ ਅੱਧੇ ਉਹਨਾਂ ਨੂੰ ਨਵੇਂ ਦੁੱਧ ਕਰਵਾ ਕੇ ਉਸ ਤੋਂ ਬਾਅਦ ਲੈ ਕੇ ਆਓ। ਸਬਰ ਰੱਖ ਕੇ ਚੱਲੋ ਇਸ ਕੰਮ ਦੇ ਵਿੱਚ। ਸਬਰ, ਸਬਰ ਬਹੁਤ ਜ਼ਿਆਦਾ ਜ਼ਰੂਰੀ। ਵੈਸੇ ਤਾਂ ਹਰ ਇੱਕ ਕੰਮ 'ਚ ਹੀ ਬਹੁਤ ਜ਼ਰੂਰੀ ਹੁੰਦਾ, ਪਰ ਇਸ ਕੰਮ ਵਿੱਚ ਖਾਸ ਕਰਕੇ ਸਬਰ ਬਹੁਤ ਜ਼ਰੂਰੀ ਹੈ। ਸਬਰ ਰੱਖ ਕੇ ਚੱਲੋ, ਵਾਹਿਗੁਰੂ ਭਲੀ ਕਰੂਗਾ, ਤੁਸੀਂ ਬਹੁਤ ਤਰੱਕੀ ਵੱਲ ਜਾਓਗੇ, ਫਾਇਦਾ ਬਹੁਤ ਹੈਗਾ। ਦੁੱਧ ਨੂੰ ਸਹੀ ਢੰਗ ਟਿਕਾਣੇ ਨਾਲ ਆਪਦਾ ਟਿਕਾਣੇ ਲਾਓ। ਦੁੱਧ ਨੂੰ ਵੇਚੋ ਸਹੀ, ਆਪ ਵੇਚੋ ਤੁਸੀਂ। ਪਹਿਲੀ ਗੱਲ ਤਾਂ ਕੋਸ਼ਿਸ਼ ਕਰੋ ਆਪ ਵੇਚਣ ਦੀ, ਤੇ ਨਹੀਂ ਵੀ ਤਾਂ ਕਿਸੇ ਹੋਟਲ ਵਾਲੇ ਨਾਲ ਗੱਲ ਕਰੋ ਜਾਂ ਕਿਸੇ ਡੇਅਰੀ ਵਾਲੇ ਨਾਲ ਗੱਲ ਕਰੋ, ਚੰਗੇ ਰੇਟ 'ਤੇ ਦੁੱਧ ਪਾਓ, ਕਿਉਂਕਿ ਮਹਿੰਗਾਈ ਬਹੁਤ ਹੈਗੀ ਆ, ਫੀਡਾਂ ਦੇ ਰੇਟ ਬਹੁਤ ਵਧੇ ਹੋਏ ਆ, ਹੋਰ ਖਰਚੇ ਬਹੁਤ ਆਉਂਦੇ, ਜ਼ਮੀਨਾਂ ਦੇ ਠੇਕੇ ਬਹੁਤ ਵੱਧ ਗਏ, ਤੂੜੀਆਂ ਦੇ ਰੇਟ ਬਹੁਤ ਵੱਧ ਗਏ ਆ। ਸੋ ਵੀਰੇ, ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਇਹ ਕੰਮ ਕਰਨਾ, ਕਿਉਂਕਿ ਅੱਜ ਕੱਲ੍ਹ ਦੇ ਸਮੇਂ 'ਚ ਇਹ ਕੋਈ ਸਹਾਇਕ ਕਿੱਤਾ ਨਹੀਂ ਰਹਿ ਗਿਆ ਡੇਅਰੀ ਫਾਰਮ ਦਾ, ਇਹ ਇੱਕ ਮੁੱਖ ਕਿੱਤਾ ਬਣ ਚੁੱਕਿਆ। ਜੇ ਤੁਸੀਂ ਇਹਨੂੰ ਕਰਨਾ ਚਾਹੁੰਦੇ ਹੋ ਤੇ ਤੁਸੀਂ ਇਹਨੂੰ ਸ਼ੁਰੂ ਕਰਨਾ ਚਾਹੁੰਦੇ ਹੋ, ਤੇ ਸਭ ਤੋਂ ਪਹਿਲਾਂ ਤੁਹਾਨੂੰ ਇਹ ਆ ਵੀ ਤੁਹਾਨੂੰ ਜੇ ਤੁਸੀਂ ਪੰਜ ਪਸ਼ੂ ਲੈ ਕੇ ਆਂਦੇ ਆ, 5 ਕਿੱਲੇ ਉਹਨਾਂ ਵਾਸਤੇ ਗੱਡੇ ਆ, ਤੇ ਛੇਵਾਂ ਤੁਹਾਨੂੰ ਆਪਦੇ ਵਾਸਤੇ ਵੀ ਗੱਡਣਾ ਪਊਗਾ, ਟਿਕ ਕੇ ਘਰੇ ਰਹਿਣਾ ਪਊਗਾ। ਫੇਰ ਜਾ ਕੇ ਕਿਤੇ ਇਹਦੇ 'ਚੋਂ ਤੁਸੀਂ ਲਾਭ ਕਮਾ ਸਕਦੇ ਹੋ। ਕਿਉਂ ਸਾਹ ਵਾਲੀ ਚੀਜ਼ ਆ, ਜਿਵੇਂ ਆਪਾਂ ਬੱਚੇ ਦੀ ਕੇਅਰ ਕਰਦੇ ਹਾਂ, ਉਹ ਬੋਲ ਕੇ ਨਹੀਂ ਦੱਸ ਸਕਦਾ ਹੁੰਦਾ ਹੈ ਨਾ ਛੋਟੇ ਦੀ, ਤੇ ਉਵੇਂ ਜਿਹੜੇ ਪਸ਼ੂ ਹੈਗੇ ਆ ਤੇ ਇਹਨਾਂ ਦੀ ਵੀ ਸਾਨੂੰ ਉਵੇਂ ਹੀ ਕੇਅਰ ਕਰਨੀ ਪੈਂਦੀ ਆ। ਇਹਨਾਂ ਨੇ ਵੀ ਬੋਲ ਕੇ ਵਿਚਾਰਿਆਂ ਨੇ ਕੁਛ ਨਹੀਂ ਦੱਸਣਾ। ਜੋ ਇਹਨਾਂ ਦਾ ਦੁਖਦਾ ਭਖਦਾ, ਜੇ ਇਹਨਾਂ ਦੇ ਵਿੱਚ 24 ਘੰਟੇ ਵਿੱਚ ਵਿਚਰਾਂਗੇ ਤੇ ਤਾਂ ਹੀ ਸਾਨੂੰ ਪਤਾ ਲੱਗੂਗਾ। ਤੇ ਸੋ ਬਾਕੀ ਵੀਡੀਓ 'ਚ ਹੋਰ ਖੁੱਲ੍ਹ ਕੇ ਗੱਲਬਾਤ ਤੁਹਾਡੇ ਨਾਲ ਕਰਾਂਗੇ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੋ, ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।